ਉਹ ਟਰੱਕਰ ਯੂਨੀਅਨ ਦੀ ਹੜਤਾਲ ਹੈ, ਇਸ ਕਰਕੇ ਲੋਕਾਂ 'ਚ ਕਾਫੀ ਹਫੜਾ ਦਫੜੀ ਮਚੀ ਹੋਈ ਹੈ ਕਿ ਅਸੀਂ ਵੀ ਆਪਣੀ ਆਪਣੀਆਂ ਗੱਡੀਆਂ ਟੈਂਕ ਫੁੱਲ ਕਰਵਾ ਲਈਏ, ਤੇ ਇਸ ਕਰਕੇ ਸਵੇਰ ਤੋਂ ਹੀ ਰਸ਼ ਚੱਲ ਰਿਹਾ ਕਾਫੀ।
ਤੇ ਜੇਕਰ ਹੜਤਾਲ ਦੇ ਕਰਕੇ ਪੈਟਰੋਲ ਪੰਪਾਂ 'ਤੇ ਮਤਲਬ ਤੇਲ ਖਤਮ ਹੁੰਦਾ ਹੈ, ਕਾਫੀ ਆਵਾਜਾਈ ਨੂੰ ਵੀ ਫਰਕ ਪਏਗਾ ਉਹਦੇ ਨਾਲ।
ਹਾਂਜੀ ਹਾਂਜੀ, ਬਹੁਤ ਪਏਗਾ ਜੀ। ਹਾਲੇ ਤਾਂ ਚਲੋ ਪੰਪਾਂ ਦੇ ਬਾਕੀਆਂ ਦਾ ਵੀ ਸਟਾਕ ਹੋਏਗਾ, ਹਾਲੇ ਤਾਂ ਜਿਹਨਾਂ ਕੋਲ ਜਿਸ ਤਰ੍ਹਾਂ ਦਾ ਸਟਾਕ ਹੋਏਗਾ ਉਸ ਤਰ੍ਹਾਂ ਦਾ ਹੀ ਸਾਰੇ ਆਪਣੀ ਆਪਣੀ ਡਿਊਟੀ ਕਰ ਰਹੇ ਆ। ਸਾਡੇ ਕੋਲ ਵੀ ਹਾਲੇ ਹੈ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ। ਬਾਕੀ ਅੱਗੇ ਜੇ ਹੜਤਾਲ ਵੱਧਦੀ ਹੈ ਤੇ ਪ੍ਰੋਬਲਮ ਤਾਂ ਆਏਗੀ।
ਤੇ ਜੇਕਰ ਇਸ ਟਾਈਮ ਮੰਨੀਏ ਤਾਂ ਤੁਹਾਡੇ ਕੋਲ ਸਟਾਕ ਹੈ ਇਸ ਟਾਈਮ?
ਹਾਂਜੀ ਹਾਂਜੀ, ਹਾਲੇ ਤਾਂ ਪੰਜ ਛੇ ਦਿਨ ਦਾ ਆਰਾਮ ਨਾਲ ਚੱਲ ਜਾਏਗਾ। ਉਸ ਤੋਂ ਬਾਅਦ ਕੀ ਅੱਗੇ ਯੂਨੀਅਨ ਦੀ ਹੜਤਾਲ ਵੱਧਦੀ ਹੈ ਤਾਂ ਫਿਰ ਉਸ ਤੋਂ ਬਾਅਦ ਪ੍ਰੋਬਲਮ ਤਾਂ ਆਏਗੀ।
ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜੇਕਰ ਜਿੰਨੀ ਲੋੜ ਆ ਉਨਾ ਹੀ ਪੈਟਰੋਲ?
ਹਾਂਜੀ ਹਾਂਜੀ, ਮੈਂ ਤਾਂ ਇਹੀ ਇਹਨਾਂ ਚਾਹਾਂਗਾ ਕਿ ਜਿੰਨੀ ਲੋੜ ਆ ਉਨਾ ਹੀ ਪਾਓ ਤਾਂ ਕਿ ਪੈਨਿਕ ਨਾ ਹੋਵੇ। ਲੋਕੀ ਤਾਂ ਪੈਨਿਕ ਹੋ ਰਹੇ ਆ, ਤਾਂ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਫਿਰ ਤਾਂ ਫਿਰ ਆਪਣੀ ਆਪਣੀ ਟੈਂਕ ਫੁੱਲ ਕਰਵਾ ਲਈਏ ਇਸ ਕਰਕੇ।
ਜਿੱਥੇ ਤੱਕ ਮੈਂ ਸਮਝਦਾ ਹਾਂ ਵੀ ਜਿਹੜਾ ਭਾਰਤ ਸਰਕਾਰ ਨੇ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਆ, ਉਹਦਾ ਇੱਕ ਬਹੁਤ ਵੱਡਾ ਕਾਰਨ ਇਹ ਬਣਿਆ ਅੱਜ ਜੋ ਮਾਰੋ ਮਾਰ ਪੈ ਗਈ ਆ, ਕਿਉਂਕਿ ਸਾਡਾ ਮੁਲਕ ਸਾਰੇ ਦਾ ਸਾਰਾ ਹੀ ਚਾਰ ਪਹੀਆਂ 'ਤੇ ਚੱਲਦਾ ਔਰ ਚਾਰ ਪਹੀਏ ਜਿਹੜੇ ਆ ਉਹ ਆਪਣੇ ਆਪ ਨਹੀਂ ਚੱਲਦੇ, ਉਹਨਾਂ ਨੂੰ ਚਲਾਉਣ ਦੇ ਲਈ ਡਰਾਈਵਰ, ਸਭ ਤੋਂ ਵੱਡੀ ਗੱਲ ਡਰਾਈਵਰ। ਮੁਲਕ ਨੂੰ ਡਰਾਈਵ ਕਰਨ ਲਈ ਤਾਂ ਮੋਦੀ ਜੀ ਨੂੰ ਇਹਨਾਂ ਨੇ ਸੀਟ 'ਤੇ ਬਿਠਾ ਦਿੱਤਾ ਡਬਲ ਇੰਜਣ ਦੀ ਸਰਕਾਰ ਕਹਿ ਕੇ, ਪਰ ਮੁਲਕ ਨੂੰ ਚਲਾਉਣ ਦੇ ਲਈ ਜੋ ਡਰਾਈਵਰ ਭਾਈਚਾਰਾ ਦਿਨ ਰਾਤ ਬਗੈਰ ਕਿਸੇ ਦਿਨ ਤਿਉਹਾਰ ਦੇ, ਬਗੈਰ ਕਿਸੇ ਦੁੱਖ ਤਕਲੀਫ ਦੇਖਿਆਂ ਸੜਕਾਂ 'ਤੇ ਰਹਿੰਦਾ, ਉਹਨਾਂ ਦੇ ਲਈ ਜਿਹੜਾ ਇਹਨਾਂ ਨੇ ਇੱਕ ਕਾਨੂੰਨ ਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਹੋ ਹੀ ਜਾਣਾ ਆ, ਉਹਦਾ ਇਹ ਜਿਹੜਾ ਨੁਕਸਾਨ ਸਾਰਾ ਸਾਨੂੰ ਅੱਜ ਸਾਹਮਣਾ ਕਰਨਾ ਪੈ ਰਿਹਾ।
ਇਹ ਕੀ ਕਾਨੂੰਨ ਹੈ? ਕਿਉਂਕਿ ਲੋਕਾਂ ਵਿੱਚ ਇਹ ਅਹ, ਆ ਰਹੀ ਹੈ ਕਿ ਜਿਹੜਾ ਪੈਟਰੋਲ ਪੰਪ, ਇਹ ਪੈਟਰੋਲ ਪੰਪ ਵਾਲੇ ਸਟ੍ਰਾਈਕ ਤੇ ਜਾ ਰਹੇ ਨੇ, ਲੋਕਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਕੀ ਮੁੱਦਾ ਹੈ ਜਿਸ ਕਰਕੇ ਇਹ ਸਾਰਾ ਅਹ, ਹੋ ਰਿਹਾ।
ਦੇਖੋ ਜੀ, ਪੈਟਰੋਲ ਪੰਪ ਵਾਲੇ ਜਿਹੜੇ ਨਾ ਉਹ ਸਟ੍ਰਾਈਕ 'ਤੇ ਨਹੀਂ ਜਾ ਰਹੇ, ਬੇਸਿਕਲੀ ਡਰਾਈਵਰਾਂ ਨੇ ਬਿਲਕੁਲ ਚੱਕਾ ਜਾਮ ਕਰ ਦਿੱਤਾ ਪੂਰੇ ਮੁਲਕ ਦੇ ਵਿੱਚ, ਕਿਉਂਕਿ ਭਾਰਤ ਸਰਕਾਰ ਨੇ ਇੱਕ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੀ ਆ ਜਿਹਦੇ ਵਿੱਚ ਅਗਰ ਕੋਈ ਡਰਾਈਵਰ ਦੇ ਕੋਲੋਂ ਐਕਸੀਡੈਂਟ ਹੋ ਜਾਂਦਾ ਆ ਕਿਸੇ ਕੁਤਾਹੀ ਕਾਰਨ, ਤਾਂ ਉਹਦੇ ਵਿੱਚ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ ਔਰ ਸਜ਼ਾ ਦੋਨੇ ਡਰਾਈਵਰ ਨੂੰ ਕਰਨ ਦੀ ਜਿਹੜੀ ਆ ਉਹ ਸੁਵਿਧਾ ਕੀਤੀ ਜਾ ਰਹੀ ਹੈ।
ਹੁਣ ਇੱਕ ਚੀਜ਼ ਇੱਥੇ ਇਹ ਵੀ ਆ ਜਾਂਦੀ, ਲੋਕਾਂ 'ਚ ਕਹਿੰਦੇ ਉਹ ਤਾਂ ਡਰਾਈਵਰ ਲਈ ਕੀਤੀ ਗਈ ਹੈ। ਹੁਣ ਤੁਸੀਂ ਘਰ ਦੀ ਗੱਡੀ ਲੈ ਕੇ, ਕਾਰ ਲੈ ਕੇ ਜਾਂਦੇ ਹੋ, ਕਿ ਇਹ ਤੁਹਾਡੇ ਤੇ ਵੀ ਕਾਨੂੰਨ ਲਾਗੂ ਹੋਏਗਾ?
ਬਿਲਕੁਲ, driver means driver, driver means ਜਿਹੜਾ ਉਸ ਗੱਡੀ ਨੂੰ ਡਰਾਈਵ ਕਰ ਰਿਹਾ, ਉਸ ਵਹੀਕਲ ਨੂੰ ਡਰਾਈਵ ਕਰ ਰਿਹਾ। ਜ਼ਰੂਰੀ ਨਹੀਂ ਆ ਵੀ ਉਹ ਡਰਾਈਵਰ ਦੀ ਜਿਹੜੀ ਹੈ ਪਰਿਭਾਸ਼ਾ ਕੁਝ ਹੋਰ ਹੋਵੇਗੀ। ਜਿਹੜਾ ਵੀ ਜਿਸ ਵੀ ਗੱਡੀ ਨੂੰ ਚਲਾ ਰਿਹਾ ਆ, ਚਾਹੇ ਉਹ ਮਾਲਕ ਚਲਾ ਰਿਹਾ ਹੈ, ਚਾਹੇ ਕੋਈ ਉਹਨੂੰ ਮਾਲਕ ਦਾ ਰਿਸ਼ਤੇਦਾਰ ਚਲਾ ਰਿਹਾ, ਚਾਹੇ ਕੋਈ ਬੱਚਾ ਚਲਾ ਰਿਹਾ, ਉਹ ਡਰਾਈਵਰ ਹੋਏਗਾ।
ਗੱਡੀ ਦੀ ਗੱਲ ਕਰੀਏ, ਚਾਹੇ ਵੱਡੀ ਗੱਡੀ ਹੋਵੇ, ਕਾਰ ਹੋਵੇ, ਇਹ ਟੈਂਪੂ ਹੋਵੇ, ਕੋਈ ਵੀ ਗੱਡੀ 'ਚ ਆ ਸਕਦੀ ਹੈ।
ਬਿਲਕੁਲ, ਗੱਡੀ ਕੋਈ ਵੀ ਆ ਸਕਦੀ। ਮੋਟਰ ਵਹੀਕਲ ਐਕਟ ਦੇ ਤਹਿਤ ਜਿੰਨੀਆਂ ਗੱਡੀਆਂ ਰਜਿਸਟਰ ਹੋਈਆਂ ਆ, ਉਹ ਸਾਰੀਆਂ ਗੱਡੀਆਂ ਜਿਹੜੀਆਂ ਇਸ ਕਾਨੂੰਨ ਦੇ ਹੇਠ ਆਉਣਗੇ, ਉਹਨੂੰ ਡਰਾਈਵਰ ਜਿੰਨੇ ਵੀ ਚਲਾ ਰਹੇ ਆ।
ਸਰਕਾਰ ਦੇ ਕਿਵੇਂ ਦੇਖਦੇ ਹੋ? ਕਦੇ ਪਹਿਲਾਂ ਜੀ ਐਸ ਟੀ, ਫਿਰ ਨੋਟਬੰਦੀ, ਫਿਰ ਕਰੋਨਾ ਕਾਲ ਵੇਲੇ ਬਿਨਾਂ ਕਿਸੇ ਤਿਆਰੀ ਦੇ ਕਰਫਿਊ ਵਰਗਾ ਜਿਹੜਾ ਸਾਰੇ ਪ੍ਰਬੰਧ, ਹੁਣ ਇੱਕ ਵਾਰੀ ਫਿਰ ਜਿਹੜੇ ਡਰਾਈਵਰ ਫਸ ਗਏ ਨੇ ਦਿੱਲੀ ਵਰਗੇ ਸ਼ਹਿਰਾਂ 'ਚ, ਜਿਹੜੇ ਸਵਾਰੀਆਂ ਲੈ ਕੇ ਗਏ ਹੋਏ ਸੀ, ਐਮ ਪੀ ਯੂ ਪੀ ਤੋਂ ਬਹੁਤ ਕਾਲ ਆ ਰਹੀਆਂ।
ਕਿਵੇਂ ਦੇਖਦੇ ਹੋ ਵੀ ਬਾਰ-ਬਾਰ ਅਜਿਹਾ ਮਾਹੌਲ ਦੇਸ਼ 'ਚ ਬਣਨਾ, ਬਿਲਕੁਲ ਬੰਦ ਵਰਗੇ ਹਾਲਾਤ ਹੋਣੇ ਅਰਥ ਵਿਵਸਥਾ ਲਈ, ਜਨਤਾ ਲਈ, ਕਿਹੋ ਜਿਹਾ ਦੇਖਦੇ ਹੋ ਸਾਰਾ ਕੁਛ?
ਮੈਂ ਸਮਝਦਾ ਵੀ ਇਹ ਸਾਡੇ ਜਿਹੜੀ ਆ ਕੇਂਦਰ ਸਰਕਾਰ ਆ, ਉਹਦਾ ਇਹ ਬਹੁਤ ਨਲਾਇਕੀ ਭਰਿਆ ਵਰਤਾਰਾ ਆ, ਕਿਉਂਕਿ ਜੇ ਅਸੀਂ ਬਹੁਮਤ ਦੇ ਵਿੱਚ ਆ ਤਾਂ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਸਵੇਰੇ ਉੱਠੀਏ, ਨਵਾਂ ਕਾਨੂੰਨ ਪਾਸ ਕਰ ਦਈਏ, ਰਾਤ ਨੂੰ ਸੌਂਈਏ ਇੱਕ ਸੁਪਨਾ ਲੈ ਕੇ, ਸਵੇਰੇ ਉਹ ਸੁਪਨਾ ਸਾਕਾਰ ਕਰਨ ਦੇ ਚੱਕਰ 'ਚ ਨਵਾਂ ਕਾਨੂੰਨ ਪਾਸ ਕਰ ਦਈਏ। ਇਹਦੇ ਹੋਰ ਵੀ ਢੰਗ ਤਰੀਕੇ ਸੀ। ਜੇ ਪਹਿਲੇ ਕਾਨੂੰਨ ਦੇ ਵਿੱਚ ਰੈਸ਼ ਐਂਡ ਨੈਗਲੀਜੈਂਟ ਡਰਾਈਵਿੰਗ ਦੇ ਲਈ ਧਾਰਾ ਤਿੰਨ ਸੌ ਚਾਰ ਏ ਦਾ ਰੱਖੀ ਗਈ ਸੀ ਤੇ ਇਹਦੇ ਵਿੱਚ ਇਹਨਾਂ ਨੇ ਇੱਕ ਸੌ ਚਾਰ ਕਰ ਦਿੱਤੀ ਹੈ, ਪਰ ਅਗਰ ਉਸ ਤਿੰਨ ਸੌ ਚਾਰ ਨੂੰ ਹੀ ਆਪਾਂ ਨੋਨ ਬੇਲੇਬਲ ਕਰ ਦਿੰਦੇ, ਗੈਰ ਜ਼ਮਾਨਤੀ ਕਰ ਦਿੰਦੇ, ਤਾਂ ਇਹਦਾ ਮਸਲਾ ਬਹੁਤ ਵਧੀਆ ਹੱਲ ਹੋ ਜਾਣਾ ਸੀ, ਬਜਾਏ ਦਸ ਲੱਖ ਰੁਪਈਆ ਜੁਰਮਾਨਾ। ਇੱਕ ਡਰਾਈਵਰ ਇੱਕ ਡਰਾਈਵਰ ਦੀ ਆਪਾਂ ਗੱਲ ਕਰੀਏ, ਚਾਹੇ ਉਹ ਕਾਰ ਚਲਾ ਰਿਹਾ, ਚਾਹੇ ਉਹ ਵੱਡੀ ਗੱਡੀ ਚਲਾ ਰਿਹਾ, ਮੈਂ ਨਹੀਂ ਸਮਝਦਾ ਵੀ ਕਿਤੇ ਵੀ ਉਹਨੂੰ ਦਸ ਹਜ਼ਾਰ ਤੋਂ ਵੱਧ ਤਨਖਾਹ ਮਿਲਦੀ ਹੋਊਗੀ, ਖਾਸ ਕਰਕੇ ਜਿਹੜੇ ਡਰਾਈਵਰ ਸ਼ਬਦ ਆਪਾਂ ਵਰਤ ਰਹੇ ਹਾਂ। ਔਰ ਦਸ ਹਜ਼ਾਰ ਰੁਪਏ ਦੀ ਤਨਖਾਹ ਲੈਣ ਵਾਲਾ ਡਰਾਈਵਰ ਦਸ ਲੱਖ ਰੁਪਏ ਦਾ ਜੁਰਮਾਨਾ ਕਿੱਥੋਂ ਅਦਾ ਕਰੇਗਾ? ਸਾਡੇ ਮੁਲਕ ਦੀ ਸਰਕਾਰ ਬਿਨਾਂ ਸੋਚੇ ਸਮਝੇ, ਬਗੈਰ ਉਹਦੇ ਪ੍ਰੈਕਟੀਕਲ ਤਰੀਕੇ ਦੇਖਿਆ ਵੀ ਇਹ ਜਿਹੜਾ ਆ ਸੰਭਵ ਵੀ ਹੈ ਕਿ ਨਹੀਂ ਹੈ, ਕਾਨੂੰਨ ਬਣਾ ਕੇ ਲਾਗੂ ਕਰਨ ਜਾ ਰਹੀ ਹੈ।
ਲੋਕ ਇਹ ਵੀ ਕਹਿ ਰਹੇ ਆ ਕਿ ਸ- ਬਹੁਤ ਸਾਰੇ ਹਾਦਸੇ ਟੁੱਟੀਆਂ ਸੜਕਾਂ ਕਰਕੇ, ਜੇ ਗੱਲ ਕਰੀਏ ਹੁਸ਼ਿਆਰਪੁਰ ਦੀ ਤਾਂ ਜਲੰਧਰ ਹੁਸ਼ਿਆਰਪੁਰ ਮਾਰਗ ਕਈ ਸਾਲਾਂ ਟੁੱਟਿਆ ਰਿਹਾ, ਉਹਦੇ ਕਰਕੇ ਬਹੁਤ ਸਾਰੇ ਹਾਦਸੇ ਹੁੰਦੇ, ਮੌਤਾਂ ਹੁੰਦੀਆਂ। ਕੀ ਸਿਆਸਤਦਾਨਾਂ ਦੇ ਲਈ ਕੋਈ ਕਾਨੂੰਨ ਨਹੀਂ, ਸਿਰਫ ਸਾਰੇ ਕਾਨੂੰਨ ਜਨਤਾ 'ਤੇ ਥੋਪੇ ਜਾਣੇ ਚਾਹੀਦੇ ਨੇ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਆ। ਬਹੁਤ ਸਾਰੇ ਹਾਦਸੇ ਜਿਹੜੇ ਆ ਉਹ ਸੜਕਾਂ ਦੇ ਉੱਤੇ ਅਵਾਰਾ ਪਸ਼ੂਆਂ ਦੇ ਕਰਕੇ, ਬਹੁਤ ਸਾਰੇ ਹਾਦਸੇ ਜਿਹੜੇ ਆ ਸੜਕਾਂ ਟੁੱਟੀਆਂ ਫੁੱਟੀਆਂ ਹੋਣ ਦੇ ਕਰਕੇ, ਬਹੁਤ ਸਾਰੇ ਹਾਦਸੇ ਜਿਹੜੇ ਆ ਸੜਕਾਂ ਦੇ ਉੱਤੇ ਸੜਕਾਂ ਦੇ ਬਾਰੇ ਰੋਡ ਜਿਹੜੇ ਸਾਈਨ ਨਹੀਂ ਲੱਗੇ, ਕਿਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਜਾਂਦੀ, ਕੋਈ ਅਵੇਅਰਨੈਸ ਕੈਂਪ ਨਹੀਂ ਲਗਾਏ ਜਾਂਦੇ।
ਰੋਡ ਸਾਈਨ ਨਹੀਂ ਹੁੰਦੇ।
ਇਹ ਮੰਤਰੀ ਸੰਤਰੀ ਜਾਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਲੋਕ ਹੈਗੇ ਆ, ਇਹ ਤਾਂ ਗੱਡੀਆਂ ਦੇ ਵਿੱਚ ਬੈਠ ਜਾਂਦੇ ਆ, ਡਰਾਈਵਰ ਹੂਟਰ ਮਾਰਦੇ ਜਾਈ ਜਾ ਰਹੇ ਆ, ਇਹ ਤਾਂ ਆਪਣੀ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਬਤੀਤ ਕਰ ਰਹੇ ਆ। ਪੁੱਛ ਕੇ ਉਹਨਾਂ ਲੋਕਾਂ ਨੂੰ ਦੇਖੋ ਜਿਨ੍ਹਾਂ ਦੇ ਲਈ ਇਹ ਰੋਜੀ ਰੋਟੀ ਦਾ ਸਾਧਨ।
ਸਰਬਜੀਤ ਸਿੰਘ ਜੀ।
ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਾਮ ਕੀਤਾ, ਕਿਉਂ ਕੀਤਾ, ਕੀ ਕਾਰਨ?
ਇਹ ਜੋ ਸਾਡੇ ਵਾਸਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੇ ਲਾਗੂ ਕੀਤੇ ਬੀਜੇਪੀ ਨੇ, ਅਸੀਂ ਉਹਦੇ ਵਾਸਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਏਕਤਾ। ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ, ਜਲਦ ਤੋਂ ਜਲਦੀ ਕੀਤਾ ਜਾਵੇ, ਨਹੀਂ ਤੇ ਅਸੀਂ ਇਹ ਤੋਂ ਵੱਡਾ ਧਰਨਾ ਲਾਵਾਂਗੇ। ਅਸੀਂ ਜੋ ਸਭ ਚੱਕੇ ਜਾਮ ਕੀਤੇ ਆ, ਆਹ ਕੋਈ ਗੱਡੀ ਨਹੀਂ ਚੱਲਣ ਦੇਣੀ, ਕੋਈ ਕੱਚੇ ਮਾਲ ਵਾਲੀ, ਕੋਈ ਬਾਡੀ ਵਾਲੀ ਚੱਲੇ, ਕੋਈ ਨਹੀਂ ਗੱਡੀ ਚਾਹੇ ਕੋਈ ਟਿੱਪਰ ਨਹੀਂ ਚੱਲੇਗੀ। ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ।
ਅੱਜ ਕੀ ਕੀਤਾ ਗਿਆ?
ਅੱਜ ਵੀ ਅਸੀਂ ਇਸੇ ਕਰਕੇ ਟਰੱਕ ਹੀ ਡੱਕਣ ਡਏ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ। ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ, ਜਲਦ ਤੋਂ ਜਲਦੀ ਜਿੰਨਾ ਸਰਕਾਰ ਨੂੰ ਰੱਦ ਕੀਤਾ ਜਾਵੇ। ਸਾਡੇ ਨਾਲ ਕੋਈ ਸਰਕਾਰ ਨਹੀਂ ਤੁਰਦੀ, ਜੋ ਨਾ ਨੂੰ ਆਮ ਦਾ ਕੋਈ ਮੈਸੇਜ ਆਇਆ, ਨਾ ਅਕਾਲੀਆਂ ਦਾ ਆਇਆ, ਨਾ ਕਾਂਗਰਸ ਦਾ ਆਇਆ। ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਨਾਂ ਵਿੱਚ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ, ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ। ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ, ਇਹਨਾਂ ਨੇ ਕੱਲ੍ਹ ਨੂੰ ਵੋਟਾਂ ਨਹੀਂ ਲੈਣੀਆਂ।
ਕੀ ਨੁਕਸਾਨ ਹੋਇਆ ਕਾਨੂੰਨ ਨਾਲ?
ਕਾਨੂੰਨ ਨਾਲ ਬਹੁਤ ਨੁਕਸਾਨ ਜੀ। ਵੇਖੋ, ਦਸ ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ, ਪੰਜ ਲੱਖ ਜੁਰਮਾਨਾ ਵਾ। ਕਿਸੇ ਡਰਾਈਵਰ ਨੂੰ ਪੁੱਛ ਲਓ, ਇੱਥੇ ਜਿੰਨੇ ਖੜੇ ਆ, ਕੋਈ ਪੰਜ ਲੱਖ ਦੇਣ ਜੋਗਾ ਹੈਗਾ? ਦਸ ਸਾਲ ਦੀ ਸਜ਼ਾ ਕਰ ਸਕਦਾ ਕੋਈ? ਇਹਨਾਂ ਦੇ ਘਰ ਦਾ ਚੁੱਲ੍ਹਾ ਕਿੱਥੋਂ ਚੱਲਣਾ? ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲ੍ਹਾ ਵੀ ਨਹੀਂ ਬਲਦਾ, ਚੱਕਰ ਲਾ ਕੇ ਚੁੱਲ੍ਹਾ ਬਲਦਾ, ਰੋਟੀ ਚੱਕਰ ਲਾ ਕੇ ਖਾਂਦਾ, ਉਹ ਹੱਕ ਹਲਾਲ ਦੀ ਰੋਟੀ ਖਾਂਦੇ ਨੇ। ਤੇ ਫਿਰ ਕਿਹੜੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ?
ਬਣਾਇਆ ਗਿਆ, ਇਹਦੇ ਖਿਲਾਫ ਕੀ ਕਹਿਣਾ ਚਾਹੋਗੇ?
ਨਾਮ ਮੇਰਾ ਦਵਿੰਦਰ ਸਿੰਘ ਆ।
ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ। ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ, ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ, ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ। ਇਹਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ, ਪਹਿਲੇ ਕਾਨੂੰਨ ਕਿੰਨੇ ਕੁ ਸਾਫ਼ ਨੇ। ਉਹਦੇ ਵਿੱਚ ਇਹ ਆ ਵੀ ਗਲਤੀ ਕਿਸੇ ਦੀ ਹੁੰਦੀ, ਸਜ਼ਾ ਕਿਸੇ ਨੂੰ ਮਿਲਦੀ ਆ। ਜੇ ਕੋਈ ਗੱਡੀ ਜਾਣ ਕੇ ਵੱਜ ਜਾਂਦਾ ਵਾ, ਕਹਿ ਦਿੰਦੇ ਜੀ ਗੱਡੀ ਵਾਲਾ ਮਰ ਗਿਆ। ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ।
ਜੇਕਰ ਨਹੀਂ ਕਾਨੂੰਨ ਰੱਦ ਕੀਤਾ ਤਾਂ ਫਿਰ ਕੀ ਕੀਤਾ ਜਾਊਗਾ?
ਧਰਨਾ ਲੱਗੂਗਾ ਲੰਮੇ ਸਮੇਂ ਵਾਸਤੇ, ਅਣ ਅਣਮਿੱਥੇ ਸਮੇਂ ਵਾਸਤੇ।
ਅੱਜ ਸਾਰੀ ਟਰਾਂਸਪੋਰਟ ਬੰਦ ਕੀਤੀ ਜਾਊ।
ਸਾਰੀਆਂ ਟਰਾਂਸਪੋਰਟਾਂ ਬੰਦ ਆ, ਰੋਡ ਜਾਮ ਕਰਾਂਗੇ।
ਗਗਨਦੀਪ ਭਾਜੀ।
ਗਗਨ ਜੀ, ਕੀ ਅੱਜ ਧਰਨਾ ਲਗਾਇਆ ਹੋਇਆ, ਕਿਉਂ ਲਗਾਇਆ ਗਿਆ, ਕੀ ਕਾਰਨ?
ਭਾਜੀ, ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ। ਪੰਜ ਸਾਲ ਦੀ ਕੈਦ ਵਾ ਜੀ। ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ ਪੰਜ ਸਾਲ ਭੁਗਤਦਾ ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕਹੋ, ਸਾਡਾ ਟੱਬਰ ਕਿੱਥੋਂ ਚੱਲੂਗੀ ਜੀ? ਨਿਆਣੇ ਬੱਚੇ ਵਾਲੇ ਹੈ ਜੀ ਆਪਾਂ ਜੀ। ਬਾਕੀ ਸਰਕਾਰ ਨੂੰ ਆਹ ਟੈਕਸ ਦੇਣ ਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਈਆ ਟੈਕਸ ਜਾਂਦੇ ਆ ਜੀ। ਇਹਨਾਂ ਨੇ ਸਾਡੇ ਖਿਲਾਫ ਇੰਨਾ ਤਗੜਾ ਕਾਨੂੰਨ ਬਣਾ ਕੇ ਸਾਡਾ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ।
ਅੱਜ ਤੁਸੀਂ ਕੀ ਕੀਤਾ ਫਿਰ?
ਅੱਜ ਭਾਜੀ ਆਪਾਂ ਬਸ ਇਹ ਟਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੋਕਣ ਦੇ ਆ, ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ। ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ, ਕੱਲ ਤੋਂ ਪੂਰਾ ਚੱਕਾ ਜਾਮ ਕਰਾਂਗੇ ਜੀ।
ਹਾਂਜੀ ਭਾਜੀ, ਕੀ ਨਾਂ ਜੀ?
ਸੁਖਨੰਦਨ ਸਿੰਘ ਭਾਜੀ।
ਭਾਜੀ, ਇਸ ਵੇਲੇ ਕਿੱਥੇ ਖੜੇ ਹੋ, ਕਿਹੜੇ ਪੈਟਰੋਲ ਪੰਪ ਤੇ ਖੜੇ ਹੋ?
ਭਾਜੀ, ਇੰਡੀਅਨ ਆਇਲ ਪੰਪ ਤੇ ਖੜੇ ਆ ਆਪਾਂ, ਰਿਆਲਟੋ ਚੌਂਕ ਲੱਗੇ।
ਭਾਜੀ, ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ?
ਦਿੱਕਤ ਭਾਜੀ, ਤੇਲ ਬੰਦ ਕੀਤਾ ਪਿਆ ਇਹਨਾਂ ਨੇ, ਹੈ ਹੀ ਨਹੀਂ ਕਹਿੰਦੇ। ਕਹਿੰਦੇ ਵੀ ਘੰਟਾ ਹੋਇਆ ਖੜਿਆਂ ਨੂੰ, ਕਹਿੰਦੇ ਵੀ ਤੇਲ ਪਤਾ ਨਹੀਂ ਆਉਣਾ ਨਹੀਂ ਆਉਣਾ, ਕੋਈ ਅਪਡੇਟ ਪ੍ਰੋਪਰ ਨਹੀਂ ਮਿਲਦੀ ਪਈ ਵੀ ਕਦੋਂ ਖੁੱਲਣਾ, ਕੀ ਹਿਸਾਬ ਆ। ਕਹਿੰਦੇ ਪਿੱਛੋਂ ਤੇਲ ਬੰਦ ਆ, ਆਉਂਦਾ ਹੀ ਨਹੀਂ ਪਿਆ।
ਕਾਰਨ ਕਾਰਨ ਪਤਾ ਲੱਗਾ ਕਿਉਂ ਪੈਟਰੋਲ ਨਹੀਂ ਦੇ ਰਹੇ ਜੀ?
ਕਾਰਨ ਭਾਈ ਕਾਨੂੰਨ ਵਗੈਰਾ ਜਿਹੜੇ ਬਣਾਏ ਇਹਨਾਂ ਨੇ ਟਰੱਕਾਂ ਦੇ, ਵੀ ਕੋਈ ਕਿਸੇ ਦੇ ਥੱਲੇ ਆ ਕੇ ਡੈਥ ਵਗੈਰਾ ਹੁੰਦੀ ਆ, ਉਹ ਕੈਦ ਵਗੈਰਾ ਦਸ ਲੱਖ ਕਿੰਨੇ ਰੁਪਏ ਜੁਰਮਾਨਾ ਕਹਿ ਰਹੇ ਨੇ, ਉਹ ਚੀਜ਼ ਵਾਸਤੇ ਬੰਦ ਕੀਤਾ ਹੋਇਆ ਇਹਨਾਂ ਨੇ।
ਲੱਗਦਾ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ, ਜਿਵੇਂ ਐਂਬੂਲੈਂਸ ਹੋ ਗਈ, ਉਹਨਾਂ ਨੂੰ ਕਾਫੀ ਦਿੱਕਤ ਆ ਸਕਦੀ ਹੈ ਇਸ ਨੂੰ ਲੈ ਕੇ।
ਹਾਂਜੀ ਭਾਜੀ, ਤੁਸੀਂ ਹੁਣ ਕੈਮਰਾ ਕਰਕੇ ਦੇਖੋ, ਪਿੱਛੋਂ ਤੱਕ ਲੱਗਿਆ ਹੋਇਆ ਜਾਮ, ਬਹੁਤ ਲੰਮਾ ਜਾਮ। ਜ਼ਰੂਰੀ ਨਹੀਂ ਵੀ ਇਕੱਲੇ ਜਿਹੜੇ ਹੈਗੇ ਆਪਣੇ ਤੇਲ ਪਾਉਣ ਆਏ ਉਹੀ ਖੜੇ ਨੇ, ਇਹਨਾਂ ਕਰਕੇ ਪਿੱਛੇ ਬਹੁਤ ਲੰਮਾ ਜਾਮ ਲੱਗਾ ਹੋਇਆ। ਪਿੱਛੇ ਸਾਰੇ ਬੰਨੇ ਇਹ ਹਾਲ ਆ, ਇੱਥੇ ਵੀ ਆਹ ਹਾਲ ਆ, ਪਿਛਲੇ ਬੰਨੇ ਪੰਪ ਇੱਕ, ਉੱਥੇ ਵੀ ਸਾਰੇ ਬੰਨੇ ਇਹੀ ਹਾਲ ਆ। ਦੋ ਤਿੰਨ ਪੰਪ ਘੁੰਮ ਆਏ ਆ, ਸਾਰੇ ਬੰਨੇ ਇਦਾਂ ਹੀ ਜਾਮ ਲੱਗਾ ਹੋਇਆ ਜੀ।
ਲੱਗਦਾ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨਾਲ ਬੈਠ ਕੇ ਗੱਲ ਕੀਤੀ ਜਾਵੇ, ਹੀਲਾ ਕੱਢਿਆ ਜਾਵੇ ਕੋਈ ਜੋ ਵੀ ਇਹਨਾਂ ਦਾ ਬਣਦਾ ਤੇ ਆਮ ਲੋਕਾਂ ਲਈ ਦਿੱਕਤ ਪਰੇਸ਼ਾਨੀ ਠੀਕ ਹੋ ਸਕੇ।
ਹਾਂ ਭਾਜੀ, ਚਾਹੀਦਾ ਤੇ ਆ ਸਰਕਾਰ ਨੂੰ ਵੀ ਕਰੇ ਜਲਦੀ, ਕਿਉਂਕਿ ਇੱਕ ਇਹੋ ਹੀ ਪੰਪ ਤੇਲ ਤੇ ਹੀ ਸਾਰਾ ਕੁਝ ਚੱਲੀ ਫਿਰਦਾ ਜੀ। ਐਂਬੂਲੈਂਸ, ਜਿਵੇਂ ਤੁਸੀਂ ਗੱਲ ਕੀਤੀ ਸੀ, ਐਂਬੂਲੈਂਸ ਸਾਰੀ ਟਰਾਂਸਪੋਰਟ ਬੰਦ ਹੋ ਜਾਊਗੀ, ਐਂਬੂਲੈਂਸ ਵਗੈਰਾ ਕੋਈ ਰੱਬ ਨਾ ਕਰੇ ਕੋਈ ਹੋਣੀ ਹੋ ਜੇ, ਠੀਕ ਹੈ ਨਾ, ਐਂਬੂਲੈਂਸ ਨਾ ਪਹੁੰਚੇ ਫਿਰ ਕੀ ਕਰੂਗਾ ਆਮ ਬੰਦਾ ਉੱਥੇ?
ਠੀਕ ਹੈ। ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਜੀ ਪੰਕਜ ਕੁਮਾਰ ਹੈ।
ਇਸ ਵੇਲੇ ਕਿੱਥੇ ਖੜੇ ਹੋ ਜੀ ਪੈਟਰੋਲ ਪੰਪ ਦੇ ਉੱਤੇ?
ਮੈਂ ਇੱਥੇ ਕਚਹਿਰੀ ਚੌਂਕ ਦੇ ਲਾਗੇ ਖੜਾ ਹੈਗਾ ਜੀ।
ਭਾਜੀ, ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ?
ਦਿੱਕਤ ਪਰੇਸ਼ਾਨੀ ਜੀ, ਮੈਂ ਕੁਛ ਅ, ਮੈਨੂੰ ਫੋਨ ਆਇਆ ਕਿਸੇ ਮੇਰੇ ਫਰੈਂਡ ਦਾ, ਉਹ ਕਹਿੰਦਾ ਪਿਆ ਏ ਕਿ ਇੱਥੇ ਨਾ ਪੈਟਰੋਲ ਪੰਪ ਦੀ ਹੜਤਾਲ ਆ ਜਾਂ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਕਾਰਨ ਟਰਾਂਸਪੋਰਟੇਸ਼ਨ ਦੀ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਕਰਕੇ ਪੈਟਰੋਲ ਪੰਪ ਵਾਲਿਆਂ ਨੇ ਵੀ ਪੈਟਰੋਲ ਬੰਦ ਕਰਤਾ ਆ ਵਾ। ਠੀਕ ਹੈ, ਹੁਣ ਮੈਂ ਇੱਥੇ ਆਇਆ, ਮੈਂ ਕਿ ਚਲੋ ਪੈਟਰੋਲ ਭਰਵਾ ਲਾਂ, ਅੱਗੇ ਆਉਣ ਵਾਲੇ ਦੋ ਚਾਰ ਦਿਨ ਤੇ ਕੀ ਪਤਾ ਕਿੰਨਾ ਟਾਈਮ ਲੈਣਾ ਵਾ ਇਹਨਾਂ ਨੇ, ਤੇ ਕੋਈ ਦਿੱਕਤ ਪਰੇਸ਼ਾਨੀ ਨਾ ਆ ਜੇ। ਤੇ ਮੈਂ ਆਇਆ ਜੀ, ਇੱਥੇ ਪੈਟਰੋਲ ਪੰਪ ਬੰਦ ਪਿਆ ਹੋਇਆ ਵਾ। ਠੀਕ ਹੈ, ਆਲਰੇਡੀ ਜਿਹੜੀ ਹੈ ਟ੍ਰੈਫਿਕ ਦਾ ਜਾਮ ਲੱਗਾ ਹੋਇਆ, ਬਹੁਤ ਦਿੱਕਤ ਪਰੇਸ਼ਾਨੀ ਹੋ ਰਹੀ ਹੈ।
ਤੇ ਉਸ ਕਰਕੇ ਟ੍ਰੈਫਿਕ ਦਾ ਵੀ ਪੂਰਾ ਜਾਮ ਲੱਗਾ ਹੋਇਆ ਵਾ। ਮੈਂ ਸਿਰਫ ਇਹ ਪ੍ਰਸ਼ਾਸਨ ਨੂੰ ਮੰਗ ਕਰਦਾ, ਇਸ ਨੂੰ ਜਲਦ ਤੋਂ ਜਲਦ ਸੌਰਟ ਆਊਟ ਕੀਤਾ ਜਾਵੇ, ਟਰੱਕ ਡਰਾਈਵਰਾਂ ਨਾਲ ਗੱਲ ਕਰਕੇ ਇਸ ਨੂੰ ਸਮਾਧਾਨ ਨੂੰ ਅਰਜੈਂਟ ਤੋਂ ਅਰਜੈਂਟ ਬੇਸਿਸ ਤੇ ਕੀਤੇ ਕੀਤਾ ਜਾਵੇ, ਜਿਹਦੇ ਨਾਲ ਜਿਹੜਾ ਦਿਨ ਭਰ ਦੀ ਰੂਟੀਨ ਹੁੰਦੀ ਹੈ, ਲੋਕ ਪਰੇਸ਼ਾਨ ਨਾ ਹੋਣ ਤੇ ਆਪਣੇ ਕੰਮਾਂ ਕਾਜਾਂ 'ਚ ਵਿਅਸਤ ਰਹਿਣ। ਬਸ।
ਆਮ ਲੋਕਾਂ ਲਈ ਕਾਫੀ ਦਿੱਕਤ ਹੈ ਲੱਗਦਾ, ਜਿਹੜੀ ਐਮਰਜੈਂਸੀ ਸੇਵਾਵਾਂ ਨੇ ਜਿਵੇਂ ਐਂਬੂਲੈਂਸ, ਉਹਨਾਂ ਲਈ ਕਾਫੀ ਦਿੱਕਤ ਪਰੇਸ਼ਾਨੀ ਹੁੰਦੀ।
ਅੰਬ ਐਂਬੂਲੈਂਸ ਜੀ ਇੱਦਾਂ ਵਾ ਜੀ, ਮੰਨ ਲਓ ਕੋਈ ਬੰਦਾ ਪਰੇਸ਼ ਦਿੱਕਤ ਪਰੇਸ਼ਾਨੀ ਆ ਰਹੀ, ਹੈਲਥ ਦਾ ਇਸ਼ੂ ਆ ਰਿਹਾ, ਐਂਬੂਲੈਂਸ ਜਾ ਰਹੀ ਆ, ਇਹੋ ਜਿਹੀ ਟ੍ਰੈਫਿਕ ਦੇ ਵਿੱਚ ਉਹ ਬੜੀ ਸਮੱਸਿਆ ਆਏਗੀ, ਉਹ ਜਾ ਨਹੀਂ ਸਕਦੇ, ਬਲੋਕ ਹੋ ਜਾਣਗੇ, ਨਾ ਅੱਗੇ ਜਾਣ ਜੋਗੇ ਨਾ ਪਿੱਛੇ ਜਾਣ ਜੋਗੇ। ਤੇ ਇਸ ਲਈ ਕਹਿੰਦੇ ਪਏ ਆ ਜਿਹੜਾ ਸਮੂਥਲੀ ਚੱਲ ਸਕੇ, ਇਸ ਲਈ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ ਨਾਲ ਸੌਰਟ ਆਊਟ ਕਰਕੇ ਇਹਨਾਂ ਨੂੰ ਅਰਜੈਂਟ ਤੋਂ ਅਰਜੈਂਟ ਬੇਸਿਸ ਦੇ ਵਿੱਚ ਇਹਨੂੰ ਸੌਰਟ ਆਊਟ ਕੀਤਾ ਜਾਵੇ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਤੋਂ ਆਏ?
ਅਮਨਦੀਪ ਸਿੰਘ ਭਾਈ ਨਾਮ ਹੈ ਮੇਰਾ, ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਵਾਂ।
ਅੱਜ ਪੈਟਰੋਲ ਪੰਪ ਤੇ ਪਹੁੰਚੇ ਹੋ ਤੇ ਹੜਤਾਲ ਹੈ, ਪੈਟਰੋਲ ਨਹੀਂ ਮਿਲ ਰਿਹਾ, ਤੇ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ?
ਸਰ, ਦਿੱਕਤ ਬਹੁਤ ਜ਼ਿਆਦਾ ਆ ਰਹੀ ਆ, ਮਤਲਬ ਹੁਣ ਮਤਲਬ ਕੰਮਾਂ ਕਾਰਾਂ ਤੇ ਜਾਣਾ ਵਾ, ਤੁਹਾਨੂੰ ਪਤਾ ਪੈਟਰੋਲ ਪੰਪ ਤੋਂ ਬਿਨਾਂ ਵਹੀਕਲ ਕੋਈ ਵੀ ਨਹੀਂ ਚੱਲਦਾ ਅੱਜ ਕੱਲ੍ਹ, ਹੈ ਨਾ। ਕੰਮ ਤੇ ਚੱਲੇ ਆ ਤੇ ਹੁਣ ਮਤਲਬ ਸੀਨੀਅਰ ਨੇ ਵੀ ਇਹੋ ਹੀ ਕਹਿਣਾ ਵਾ ਆਪਾਂ ਨੂੰ ਕਿ ਚਲੋ ਤੁਸੀਂ ਆਪਣੀ ਡਿਊਟੀ ਮਤਲਬ ਟਾਈਮ ਤੇ ਆਓ, ਪਰ ਹੁਣ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਇਹ ਚੀਜ਼ ਦੱਸ ਸਕੀਏ ਜਾਂ ਮਤਲਬ ਕਿ ਕੀ ਪ੍ਰੋਬਲਮ ਆ ਰਹੀ ਹੈ।
ਤੇ ਕੋਈ ਸ਼ਾਮ ਦਾ, ਕੱਲ ਸ਼ਾਮ ਦਾ ਕੋਈ ਇਤਲਾਹ ਹੈਗੀ ਰਾਤ ਤੱਕ ਤੁਹਾਨੂੰ ਕੋਈ?
ਸਰ, ਕੁਛ ਨਹੀਂ, ਸਾਨੂੰ ਤੇ ਕਿਸੇ ਚੀਜ਼ ਦੀ ਇਨਫੋਰਮ ਹੀ ਨਹੀਂ। ਮਤਲਬ ਹੁਣ ਆਪਾਂ ਕੰਮ ਤੇ ਨਿਕਲਿਆ ਤੇ ਹੁਣ ਪਤਾ ਲੱਗਾ ਅੱਗੇ ਕਿ ਨਾ ਮਤਲਬ ਉਹ ਵੀ ਟ੍ਰੈਫਿਕ ਵੇਖ ਕੇ ਪਤਾ ਲੱਗੇ ਕਿ ਕੀ ਦਿੱਕਤ ਆ ਰਹੀ ਹੈ।
ਕੀ ਦਿੱਕਤ ਕੀ ਆਈ ਕੀ ਆ ਹੁਣ ਪੰਪਾਂ ਤੇ?
ਸਰ, ਪਰੇਸ਼ਾਨੀ ਇਹੋ ਪੈਟਰੋਲ ਪੰਪ ਮਤਲਬ ਖੁੱਲ੍ਹਣੇ ਚਾਹੀਦੇ ਆ, ਤੇਲ ਮਤਲਬ ਵਹੀਕਲ ਦੇ ਵਿੱਚ ਹੈ ਨਹੀਂ ਹੁਣ। ਹਾਂ, ਮੇਰਾ ਫੀਲਡ ਦੀ ਜੋਬ ਹੈ ਸਰ, ਪੈਟਰੋਲ ਲਾਜ਼ਮੀ ਆਪਾਂ ਨੂੰ ਜ਼ਰੂਰਤ ਹੈ, ਹੈ ਨਾ, ਤੇ ਪੈਟਰੋਲ ਹੈ ਨਹੀਂ ਬਾਈਕ ਵਿੱਚ, ਇਹ ਬਹੁਤ ਪਰੇਸ਼ਾਨੀ ਆ ਰਹੀ ਹੈ ਸਰ ਇਹ ਚੀਜ਼ਾਂ ਨੂੰ ਲੈ ਕੇ।
ਸਰਕਾਰਾਂ ਨੂੰ ਅਪੀਲ ਕੀ ਕਰਨੀ ਚਾਹੋਗੇ?
ਸਰਕਾਰਾਂ ਨੂੰ ਅਪੀਲ ਸਰ ਇਹੋ ਕਰਨੀ ਚਾਹਾਂਗੇ ਕਿ ਮਤਲਬ ਜੇ ਕੋਈ ਇੱਦਾਂ ਦੀ ਆਪਾਂ ਪਹਿਲਾਂ ਹੜਤਾਲ ਜਾਂ ਹੁੰਦੀ ਆ ਜਾਂ ਮਤਲਬ ਚਲੋ ਸਰਕਾਰ ਵੀ ਨਹੀਂ ਚਾਹੁੰਦੀ ਕਿ ਹੜਤਾਲ ਹੋਵੇ, ਪਰ ਜੇ ਹੜਤਾਲ ਹੁੰਦੀ ਹੈ ਤੇ ਇਹ ਚੀਜ਼ਾਂ ਤੋਂ ਮਤਲਬ ਇੱਕ ਦਿਨ ਪਹਿਲਾਂ ਇਨਫੋਰਮ ਹੋਣੀ ਚਾਹੀਦੀ ਆ ਸਰ ਆਮ ਜਨਤਾ ਨੂੰ। ਦਿੱਕਤ ਕਿਉਂਕਿ ਇਹੋ ਹੀ ਆਉਂਦੀ ਆ, ਆਮ ਜਨਤਾ ਨੂੰ ਬਹੁਤ ਪਰੇਸ਼ਾਨੀ ਹੁੰਦੀ, ਸਰਕਾਰ ਤੇ ਆਪਣਾ ਮਤਲਬ ਕਰਕੇ ਸਾਈਡ ਤੇ ਹੋ ਜਾਂਦੀ ਆ, ਜਾਂ ਜਿਨ੍ਹਾਂ ਨੇ ਆਪਣੇ ਮਤਲਬ ਸਟ੍ਰਾਈਕ ਵਗੈਰਾ ਕੀਤੀ ਉਹ ਵੀ ਕਰਕੇ ਸਾਈਡ ਤੇ ਖਲੋਤੇ ਰਹਿ ਲੈਂਦੇ ਜਾਂ ਵਹੀਕਲ ਲਗਾ ਕੇ ਖਲੋ ਜਾਂਦੇ ਆ, ਪਰ ਪਰੇਸ਼ਾਨੀ ਆਮ ਜਨਤਾ ਨੂੰ ਆਉਂਦੀ ਜਿਹਨਾਂ ਨੂੰ ਵਿਚਾਰਿਆਂ ਨੂੰ ਪਤਾ ਕੁਛ ਨਹੀਂ ਕਿਸੇ ਚੀਜ਼ ਦਾ ਨਹੀਂ।
ਹੁਣ ਅੱਜ ਕਿੰਨੀ ਕੁ ਦਿੱਕਤ ਹੋਈ ਹੈ?
ਅੱਜ ਤੇ ਸਰ ਬਹੁਤ ਤੁਹਾਡੇ ਸਾਹਮਣੇ ਆ ਦਿੱਕਤ ਦਾ ਕਿੰਨਾ ਸਾਹਮਣਾ ਕਰਨਾ ਪੈਂਦਾ ਵਾ, ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਸਰਕਾਰਾਂ ਤੋਂ ਮਤਲਬ ਇਹੋ ਅਪੀਲ ਆ ਸਰ, ਜੇ ਕੋਈ ਮਤਲਬ ਆਪਣਾ ਮਤਲਬ ਕਿਸੇ ਵੀ ਚੀਜ਼ ਦੀ ਕਿਸੇ ਵੀ ਚੀਜ਼ ਨੂੰ ਲੈ ਕੇ ਸਟ੍ਰਾਈਕ ਹੋਈ ਆ, ਉਹ ਚੀਜ਼ ਤੇ ਗੌਰ ਕੀਤਾ ਜਾਵੇ ਤੇ ਜਾਂ ਉਹਨਾਂ ਦਾ ਪੱਖ ਵੀ ਸੁਣਿਆ ਜਾਵੇ ਜਿਨ੍ਹਾਂ ਨੇ ਇੱਕ ਚੀਜ਼ ਦੀ ਸਟ੍ਰਾਈਕ ਕੀਤੀ ਹੋਈ ਆ, ਹਨਾ। ਦੋਵੇਂ ਧਿਰਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਤਾਂ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸੇ ਕਰਕੇ ਸਰ ਰਿਕੁਐਸਟ ਹੈ ਕਿ ਇਹ ਚੀਜ਼ਾਂ ਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ।
ਚ ਡਰਾਈਵਰਾਂ ਨੇ ਸਟ੍ਰਾਈਕ ਕਰਤੀ ਹੈ। ਉਹਨਾਂ ਦਾ ਕੋਈ ਮੋਦੀ ਸਰਕਾਰ ਨੇ ਬਿੱਲ ਪਾਸ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੇ ਕੋਈ ਡਰਾਈਵਰ ਦੀ ਗੱਡੀ ਠੁੱਕਦੀ ਹੈ ਤੇ ਸੱਤ ਲੱਖ ਰੁਪਈਆ ਕੈਸ਼ ਜੁਰਮਾਨਾ ਪਲੱਸ ਦਸ ਸਾਲ ਦੀ ਸਜ਼ਾ, ਜਿਹਦੇ ਕਾਰਨ ਉਹਨਾਂ ਨੇ ਉੱਥੇ ਡਿਪੂ 'ਚ ਸਟ੍ਰਾਈਕ ਕਰਤੀ ਹੈ। H P C L, B P C L, I O C L, ਇਹ ਸਾਰੇ ਡਿਪੂ ਬੰਦ ਨੇ ਆਲ ਓਵਰ ਪੰਜਾਬ। ਬਠਿੰਡਾ ਬਠਿੰਡਾ ਵੀ ਬੰਦ ਹੈ, ਆਪਣਾ ਜਲੰਧਰ ਵੀ ਬੰਦ ਜੇ ਅਤੇ ਆਪਣਾ ਪਾਣੀਪਤ ਵੀ ਬੰਦ ਜੇ।
ਜਨਤਾ ਨੂੰ ਕਿੰਨੀ ਕੁ ਦਿੱਕਤ ਆ ਜਨਤਾ ਨੂੰ ਕਿੰਨੀ ਕੁ ਦਿੱਕਤ ਆ ਰਹੀ ਹੈ?
ਹਾਂਜੀ, ਇਹ ਤੁਹਾਡੇ ਸਾਹਮਣੇ ਹੈ ਜੀ, ਲੋਕੀ ਸਾਨੂੰ ਗਾਲਾਂ ਕੱਢ ਰਹੇ ਹੈ, ਕੀ ਕਰ ਸਕਦੇ ਹਾਂ?
ਹਰ ਪਹਿਲੇ ਦੇ ਹਰ ਵੇਲੇ ਇੱਕ ਇੱਕ ਸੈਕਿੰਡ ਦੇ ਇੱਕ ਇੱਕ ਗਾਲ ਕੱਢਦੇ ਪਏ ਲੋਕੀ ਸਾਨੂੰ।
ਕੀ ਸਰਕਾਰ ਨੂੰ ਅਪੀਲ ਕਰਨੀ ਚਾਹੋਗੇ?
ਅਪੀਲ ਇਹੀ ਹੈ ਜੀ, ਜੋ ਉਹਨਾਂ ਦਾ ਬਣਦਾ, ਜੋ ਉਹਨਾਂ ਦਾ ਸਿਸਟਮ ਹੈਗਾ, ਉਹ ਤੁਸੀਂ ਸੋਚੋ ਤੇ ਮੁਕਾਓ ਇਹ ਰਫੜ। ਰੀਜ਼ਨ ਹੈ ਕਿ problem create day by day ਹੋ ਰਹੀ ਹੈ। ਤੁਸੀਂ ਦੇਖੋ, ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ। Thank you so much.
ਨਾਮ ਜੇਕਬ ਹੈ।
ਆਪ ਪੈਟਰੋਲ ਪੰਪ ਤੇ ਖੜੇ ਹੋ, ਕੀ ਵਜ੍ਹਾ?
ਕੀ ਵਜ੍ਹਾ ਹੈ ਕਿ ਪੈਟਰੋਲ ਦੀ ਉਹ ਲੱਗੀ ਦੀ ਆ, ਹੜਤਾਲ ਹੋ ਰਹੀ ਹੈ।
ਅੱਛਾ, ਤੇ ਪੈਟਰੋਲ ਮਿਲ ਰਿਹਾ?
ਨਹੀਂ ਮਿਲ ਰਿਹਾ, ਪੈਟਰੋਲ ਨਹੀਂ ਮਿਲ ਰਿਹਾ। ਬੜੀ ਬੜੀ ਜਗ੍ਹਾ ਘੁੰਮ ਲਿਆ, ਸਾਰੇ ਪੈਟਰੋਲ ਪੰਪ ਬੰਦ ਪਏ ਹੈ।
ਪਰੇਸ਼ਾਨੀ ਹੋ ਰਹੀ ਹੈ? ਕੀ ਨਾਮ ਹੈ?
शाहनवाज।
ਕੀ ਪ੍ਰੋਬਲਮ ਕੀ ਆ ਰਹੀ ਹੈ ਇੱਥੇ?
सर, क्या प्रॉब्लम? पेट्रोल भरने आया, उसमें क्या चक्कर है?
ਅੱਛਾ, ਤੇ ਕੀ ਇੱਥੇ ਕੀ ਪ੍ਰੋਬਲਮ ਕੀ ਆ ਰਹੀ ਹੈ?
आगे तेल नहीं है गाड़ी में।
ਅੱਛਾ।
और बस वही समस्या है, लंबर में खड़ा है इधर, मिल रहा नहीं पेट्रोल।
अ, आप पेट्रोल पंप पे खड़े हो, क्या वजह?
पेट्रोल मिल नहीं रहा, इसी वजह से खड़े हैं।
कहाँ कहाँ घूम कर आए?
मैं तो अभी तो सिर्फ डायरेक्ट यहीं पे आया हूँ, अभी जाऊँगा, अभी यहाँ पे मिल नहीं रहा पेट्रोल।
पेट्रोल मिल रहा है यहाँ पे?
नहीं, अभी तो मिला नहीं मेरे को।
ਕੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ।
ਪਰੇਸ਼ਾਨੀ ਕੀ ਆ ਰਹੀ ਹੈ?
ਪਰੇਸ਼ਾਨੀ ਇਹੀ ਤੇਲ ਦੀ ਹੈ। ਬੋਤਲਾਂ 'ਚ ਕੈਨੀਆਂ 'ਚ ਭਰ ਭਰ ਕੇ ਦੇਣ ਦੇ ਆ, ਮਤਲਬ ਵੀ ਬਾਕੀ ਬੰਦੇ ਪਰੇਸ਼ਾਨ ਹੋ ਰਹੇ ਆ।
ਕੀ ਵਜ੍ਹਾ? ਤੁਸੀਂ ਕਿੰਨੀ ਦੇਰ ਹੋ ਗਿਆ ਇੱਥੇ ਖਲੋਤੇ ਦੇ?
ਇੱਕ ਘੰਟੇ ਤੋਂ ਉੱਪਰ ਹੋ ਗਿਆ ਜੀ।
ਕੀ ਵਜ੍ਹਾ, ਪੈਟਰੋਲ ਕਿਉਂ ਨਹੀਂ ਮਿਲ ਰਿਹਾ?
ਕੈਨੀਆਂ ਵਾਲੇ ਬੋਤਲਾਂ ਵਾਲੇ ਨਹੀਂ ਮਾਣ, ਕੈਨੀਆਂ ਵਾਲੇ ਬੋਤਲਾਂ ਵਾਲੇ ਉਹਦਾ ਨਾਂ ਕੀ ਭਰ ਭਰ ਕੇ ਹੁਣ ਉਹਨਾਂ ਦੇ ਪਤਾ ਨਹੀਂ ਆਪਣੇ ਯਾਨੀ ਕਿ ਮਤਲਬ ਜਿਸ ਕਲੋਜ਼ ਆ ਜਾਂ ਕੀ ਹੈ, ਕੁਛ ਨਾ ਕੁਛ ਤੇ ਹੋਏਗੀ।